ਕੰਚਨਪ੍ਰੀਤ ਭੈਣ ਸਾਡੀ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਇਵਨ ਕਿ ਸਾਡੇ ਵੱਲੋਂ ਵੀ ਇਹ ਚੀਜ਼ ਦਿਖਾਈ ਗਈ ਸੀ। ਕੰਚਨਪ੍ਰੀਤ ਦੀ ਤਸਵੀਰ ਤੁਹਾਨੂੰ ਸਕਰੀਨ ਤੇ ਦਿਖਾਵਾਂਗੇ। ਇਸ ਤੋਂ ਬਾਅਦ ਤੁਹਾਨੂੰ ਦੱਸਿਆ ਗਿਆ ਸੀ ਕਿ ਇਸ ਸੰਬੰਧੀ ਜਿਹੜੀ ਹੈ ਵਿਸ਼ੇਸ਼ ਜਾਣਕਾਰੀ ਤੁਹਾਡੇ ਤੱਕ ਸਾਂਝੀ ਕੀਤੀ ਜਾਣੀ ਹੈ। ਤਾਂ ਉਸ ਜਾਣਕਾਰੀ 'ਚ ਅਹਿਮ ਗੱਲ ਇਹ ਹੈ ਕਿ ਪੰਜਾਬ ਸਰਕਾਰ ਨੇ ਜੋ ਇਸ ਅਕਾਲੀ ਦਲ ਦੀ ਮਹਿਲਾ ਉਮੀਦਵਾਰ ਸੁਖਵਿੰਦਰ ਕੌਰ, ਜਿਹੜੇ ਤਰਨਤਾਰਨ ਤੋਂ ਸਨ, ਉਹਨਾਂ ਦੀ ਬੇਟੀ ਦੀ ਜਿਹੜੀ ਗ੍ਰਿਫਤਾਰੀ ਕੀਤੀ ਸੀ, ਉਸ ਗ੍ਰਿਫਤਾਰੀ ਨੂੰ ਲੈ ਕੇ ਕੁਝ ਅਹਿਮ ਤੱਥ ਸਾਡੀ ਮੀਡੀਆ ਟੀਮ ਦੇ ਹੱਥ ਲੱਗੇ ਹੈ। ਉਹਨਾਂ ਤੱਥਾਂ ਦੇ ਵਿੱਚ ਦਿਖਾ ਦਈਏ ਕਿ ਇਹ ਤਸਵੀਰ ਜਿਹੜੀ ਦੇਖ ਰਹੇ ਹੋ ਅੰਮ੍ਰਿਤਪਾਲ ਬਾਠ ਦੀ ਹੈ। ਤਾਂ ਅੰਮ੍ਰਿਤਪਾਲ ਬਾਠ ਹੈ ਜਿਹੜਾ, ਇਹਨੇ ਕੁਝ ਡਾਕੂਮੈਂਟ ਫੈਬਰੀਕੇਟ ਕੀਤੇ ਸੀ। ਇਹਨਾਂ ਡਾਕੂਮੈਂਟਸ ਦੇ ਵਿੱਚ ਤੁਸੀਂ ਮੇਰੇ ਨਾਲ ਸਕਰੀਨ ਤੇ ਦੇਖ ਰਹੇ ਹੋ। ਸਭ ਤੋਂ ਪਹਿਲਾਂ ਤੁਹਾਨੂੰ ਡੀਪਲੀ ਦੱਸ ਦਵਾਂ, ਇਹ ਹੈਗਾ ਜੀ Board of School Education Haryana, Haryana School ਸਿੱਖਿਆ ਬੋਰਡ ਦਾ ਇਹ ਇੱਕ ਦਸਤਾਵੇਜ਼ ਹੈ, ਫਰਵਰੀ ਦੋ ਹਜ਼ਾਰ ਬਾਰਾਂ ਦੇ ਵਿੱਚ ਤਿਆਰ ਹੋਇਆ, ਜਿਸ ਵਿੱਚ ਨਾਮ ਹੈਗਾ ਜੀ ਹਰਪ੍ਰੀਤ ਸਿੰਘ। ਬਿਲਕੁਲ ਇਨ ਸੈਂਟਰ ਆ ਪਿਆ ਜੀ ਨਾਂ ਹਰਪ੍ਰੀਤ ਸਿੰਘ। ਡੀਪਲੀ ਤੁਸੀਂ ਦੇਖ ਲਓ, ਹਰਪ੍ਰੀਤ ਸਿੰਘ ਨੇ ਦੋ ਹਜ਼ਾਰ ਬਾਰਾਂ ਦੇ ਵਿੱਚ ਜਿਹੜੀ ਬਾਰ੍ਹਵੀਂ ਜਮਾਤ ਪਾਸ ਕੀਤੀ ਹੈ। ਤਾਂ ਆ ਉਹਦਾ ਮਾਰਕਸ ਕਾਰਡ ਹੈ, ਮਾਰਕਸ ਦੀ ਹਿਸਟਰੀ ਹੈ। ਇਸ ਤੋਂ ਬਾਅਦ ਦਿਖਾਵਾਂਗੇ ਇਸ ਮਾਰਕਸ ਕਾਰਡ ਦੇ ਨਾਲ ਉਹ ਵੈਰੀਫਿਕੇਸ਼ਨ ਡਾਕੂਮੈਂਟ, ਜਿਸ ਦੇ ਵਿੱਚ ਜਦੋਂ ਇਹ ਡਾਕੂਮੈਂਟ ਤਿਆਰ ਕੀਤਾ ਗਿਆ ਤਾਂ ਉਹਦੇ ਵਿੱਚ ਹਰਿਆਣਾ ਵਿਦਿਆਲਿਆ ਸਿੱਖਿਆ ਬੋਰਡ ਭਵਾਨੀ ਨੇ ਸਪਸ਼ਟ ਕਰ ਦਿੱਤਾ। ਕੀ ਸਪਸ਼ਟ ਕੀਤਾ ਤੁਹਾਨੂੰ ਉਹ ਵੀ ਮੈਂ ਸਕਰੀਨ ਤੇ ਦਿਖਾ ਰਿਹਾ। ਉਹ ਕਹਿੰਦੇ ਜੀ ਵੀ ਤੁਸੀਂ ਜਿਹੜਾ ਸਾਨੂੰ ਕਰਮ ਅੰਕ ਅਠੱਤੀ ਨੌ ਸੌ ਸਤਾਸੀ ਵਾਲਾ ਭੇਜਿਆ ਸੀ ਚੌਵੀ ਗਿਆਰਾਂ ਦੋ ਹਜ਼ਾਰ ਪੱਚੀ ਨੂੰ, ਉਹਦੇ 'ਚ ਯੈਲੋ ਕਲਰ ਨਾਲ ਦੇਖੋ ਅੰਡਰਲਾਈਨ ਕੀਤਾ ਹੋਇਆ, ਉਹਨੂੰ ਹਾਈਲਾਈਟ ਕੀਤਾ, ਇਸ ਕਾਰਿਆਲय ਕੇ ਘੋਸ਼ ਪੱਤਰ ਕੇ ਰਿਕਾਰਡ ਅਨੁਸਾਰ ਸੈਕੰਡਰੀ परीक्षा फरवरी दो हज़ार बारह में अनुक्रम का कोई ਰਿਕਾਰਡ ਦਰਜ ਨਹੀਂ ਹੈ। ਮਤਲਬ ਹਰਪ੍ਰੀਤ ਸਿੰਘ ਨੇ ਜਿਹੜਾ ਬਾਰ੍ਹਵੀਂ ਦਾ ਸਰਟੀਫਿਕੇਟ ਹਰਿਆਣਾ ਬੋਰਡ ਦੇ ਵਿੱਚੋਂ ਲਗਾਇਆ ਸੀ, ਉਹ ਸਰਟੀਫਿਕੇਟ ਵੀ ਜਾਲੀ ਹੈ। ਇਸ ਸਰਟੀਫਿਕੇਟ ਤੋਂ ਬਾਅਦ ਤੁਹਾਨੂੰ ਅੱਗੇ ਇੱਕ ਹੋਰ ਸੈਂਸੇਸ਼ਨਲ ਚੀਜ਼ ਹੈ ਜਿਹੜੀ ਮੈਂ ਸਕਰੀਨ ਤੇ ਦਿਖਾਉਣਾ। ਇਹ ਇੱਕ ਡਾਕੂਮੈਂਟ ਹੈ ਜਿਹਦੇ 'ਚ ਆ ਫੋਟੋ ਲੱਗੀ ਹੋਈ ਹੈ। ਇਹ ਫੋਟੋ ਹੈ ਕੰਚਨਪ੍ਰੀਤ ਦੀ ਤੇ ਅਪਰਾਧ ਜਗਤ ਸਰਗਣੇ gangster ਹਰਪ੍ਰੀਤ ਬਾਠ ਦੀ, ਸੌਰੀ ਮਾਫ ਕਰਨਾ, ਹਰਪ੍ਰੀਤ ਬਾਠ ਨਹੀਂ, ਅੰਮ੍ਰਿਤਪਾਲ ਬਾਠ।
ਇਹ ਮੈਰਿਜ ਸਰਟੀਫਿਕੇਟ ਹੈ, ਡੀਪਲੀ ਦਿਖਾਵਾਂਗਾ ਤੁਹਾਨੂੰ। ਹਿੰਦੂ ਮੈਰਿਜ ਐਕਟ ਦੇ ਅਧੀਨ ਵਿਆਹ ਰਜਿਸਟਰਡ ਹੋਇਆ। ਇਹਦੇ ਵਿੱਚ ਐਪਲੀਕੈਂਟ ਕੌਣ ਹੈ ਜੀ? ਕੰਚਨਪ੍ਰੀਤ ਕੌਰ। ਦੋ ਹਜ਼ਾਰ ਉੱਨੀ ਦੇ ਵਿੱਚ ਇਹਨਾਂ ਦਾ ਵਿਆਹ ਹੋਇਆ ਦਿਖਾਇਆ ਗਿਆ। ਤਾਂ ਬ੍ਰਾਈਡ ਗਰੂਮ ਦਾ ਸਟੇਟਸ ਕੀ ਹੈ? ਲਾੜੇ ਦਾ ਹਰਪ੍ਰੀਤ ਸਿੰਘ ਪੁੱਤਰ ਸਤਨਾਮ ਸਿੰਘ। ਐਡਰੈਸ ਦਿੱਤਾ ਜੀ ਇਹਨਾਂ ਨੇ ਗੁੜਗਾਉਂ, ਮਦਨਪੁਰੀ ਗੁੜਗਾਉਂ, ਹਰਿਆਣਾ ਦਾ। ਤੇ ਅੱਗੇ ਇਹਦੇ ਵਿੱਚ ਦੁਲਹਨ ਦਾ ਐਡਰੈਸ ਦਿੱਤਾ ਗਿਆ ਕੰਚਨਪ੍ਰੀਤ ਕੌਰ, ਪਿਤਾ ਦਾ ਨਾਮ ਜਸਵੰਤ ਸਿੰਘ ਤੇ ਪੰਘਾਲੀ ਕਲਾਂ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਪੰਜਾਬ। ਇਹਦੇ ਵਿੱਚ ਥੋੜੀ ਤੁਹਾਨੂੰ ਹੋਰ ਤਫਸੀਲ ਸਾਂਝੀ ਕਰਦਾ। ਇਹਦੇ 'ਚ ਆ ਦੱਸਿਆ ਗਿਆ civil conditions at the time of marriage, unmarried ਸੀਗੇ ਦੋਨੇ ਹੀ ਤੇ ਇਹਨਾਂ ਦਾ ਵਿਆਹ ਹੈ ਜਿਹੜਾ ਸਟੈਂਪ ਦੇ ਮੁਤਾਬਕ ਤਹਿਸੀਲ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਰਜਿਸਟਰਡ ਹੋਇਆ ਹੈ। ਤਾਂ ਇਹ ਸੀਗਾ ਕੰਚਨਪ੍ਰੀਤ ਦਾ ਵਿਆਹੁਤਾ ਦਾ ਸਰਟੀਫਿਕੇਟ ਹਰਪ੍ਰੀਤ ਸਿੰਘ ਦੇ ਨਾਲ। ਇਸ ਤੋਂ ਬਾਅਦ ਇਸ ਸਰਟੀਫਿਕੇਟ ਦੇ ਵਿੱਚ ਵੀ ਕਿੰਨੀ ਕੁ ਸੱਚਾਈ ਹੈ, ਉਸ ਨਾਲ ਸੰਬੰਧਿਤ ਦਸਤਾਵੇਜ਼ ਤੁਹਾਡੀ ਸਕਰੀਨ ਤੇ ਮੈਂ ਲੈ ਕੇ ਆ ਗਿਆ ਜੀ। ਹੁਣ ਤਹਿਸੀਲਦਾਰ ਦਫ਼ਤਰ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਨੇ ਵੈਰੀਫਾਈ ਕਰਤਾ ਵੀ ਜਿਹੜਾ ਮੈਰਿਜ ਸ਼ਡਿਊਲ ਸਰਟੀਫਿਕੇਟ ਹੈ ਭੇਜਿਆ ਸੀ ਤੁਸੀਂ ਚੈੱਕ ਕਰਨ ਵਾਸਤੇ, ਜਿਹਦੇ 'ਚ ਲਿਖਿਆ ਆਹ ਪੜ੍ਹਿਓ ਜੀ ਸਕਰੀਨ ਤੇ, ਕੰਚਨਪ੍ਰੀਤ ਕੌਰ ਅਤੇ ਹਰਪ੍ਰੀਤ ਸਿੰਘ ਦਾ ਸਰਟੀਫਿਕੇਟ ਸਹੀ ਹੈ ਜਾਂ ਨਹੀਂ ਹੈ। ਇਹਦੇ ਬਾਰੇ ਪ੍ਰੋਪਰ ਦਸਤਾਵੇਜ਼ ਰਿਕਾਰਡ, ਬਿਲਕੁਲ ਲਾਸਟ ਲਾਈਨ ਤੁਹਾਨੂੰ ਪੜ੍ਹਾਉਣਾ। ਰਿਪੋਰਟ ਕੀਤੀ ਗਈ ਹੈ ਕਿ ਇਹ ਮੈਰਿਜ ਸਰਟੀਫਿਕੇਟ ਰਿਕਾਰਡ ਰਜਿਸਟਰ ਵਿੱਚ ਦਰਜ ਹੋਣਾ ਨਹੀਂ ਪਾਇਆ ਗਿਆ ਤੇ ਯੈਲੋ ਕਲਰ ਦੀ ਅੰਡਰਲਾਈਨ ਕੀਤੀ ਗਈ ਹੈ। Schedule D marriage certificate number ਆਹ ਵਾਲਾ ਪਾਇਆ ਵੀ ਵਿਆਹ ਦਾ ਜਿਹੜਾ ਸਰਟੀਫਿਕੇਟ ਹੈ ਇਹ ਫਰਜ਼ੀ ਹੈ। ਤਾਂ ਇਸ ਤੋਂ ਬਾਅਦ ਤੁਹਾਨੂੰ ਹੋਰ ਜਾਣਕਾਰੀ ਸਾਂਝੀ ਕਰਦਾ। ਇਸ ਦੇ ਵਿੱਚ ਇੱਕ ਪੀਡੀਐਫ ਹੈ ਸਾਡੇ ਕੋਲ, ਟਰਾਂਸਲੇਸ਼ਨ ਹੈ, ਇਹਦੇ ਵਿੱਚ ਖੋਲਿਓ ਬੇਟਾ। ਤੁਹਾਨੂੰ ਸਾਰੀ ਜਾਣਕਾਰੀ ਦਿੰਨਾ ਮੈਂ ਸਟੈਪ ਬਾय ਸਟੈਪ ਕਿ ਕੀ ਕੁਝ ਡਾਟਾ ਹੈ। ਕੰਚਨਪ੍ਰੀਤ ਦੇ ਦਸਤਾਵੇਜ਼ਾਂ ਵਿੱਚ ਜਿਹੜੀਆਂ ਕੋਈ ਕਮੀਆਂ ਸੀ, ਜਿਨ੍ਹਾਂ ਦੇ ਆਧਾਰ ਤੇ ਉਸਦੀ ਗ੍ਰਿਫਤਾਰੀ ਹੋਈ ਸੀ, ਕੁਝ ਦਸਤਾਵੇਜ਼ਾਂ ਨੂੰ ਜਿਹੜਾ ਇਨਕੁਆਇਰੀ ਕਰਵਾਈ ਗਈ ਸੀ। ਤਾਂ ਇਸ ਦੇ ਵਿੱਚ ਸਭ ਤੋਂ ਪਹਿਲਾਂ ਕੰਚਨਪ੍ਰੀਤ ਕੌਰ ਕੇਸ ਦੇ ਵਿੱਚ ਜਿਹੜਾ ਇਹਦੇ ਚ ਇੱਕ ਟਰਾਂਸਲੇਸ਼ਨ ਭੇਜੀ ਸੀ ਬੇਟੇ, ਉਹਨੂੰ ਓਪਨ ਕਰਿਓ। ਇੱਕ ਮਿੰਟ ਇੱਥੇ ਹੀ ਰਹਿਣ ਦਿਓ। ਇਹਦੇ ਵਿੱਚ ਦਿੱਤਾ investigation has established that accused Kanchanpreet ਤੇ ਉਹਦਾ ਪਤੀ ਹੈ ਜਿਹੜਾ ਅੰਮ੍ਰਿਤਪਾਲ ਸਿੰਘ ਬਾਠ, ਇਹਨਾਂ ਨੇ ਚੰਡੀਗੜ੍ਹ ਤੋਂ ਇੱਕ ਪਾਸਪੋਰਟ ਬਣਾਇਆ ਸੀ, ਆਰਪੀਓ ਚੰਡੀਗੜ੍ਹ।
ਕੰਪਲੀਟਲੀ ਫੈਬਰੀਕੇਟਡ ਹੈ। ਤੇ ਦੂਜੇ ਪੁਆਇੰਟ ਤੇ ਦਿੱਤਾ ਗਿਆ, ਹਰਿਆਣਾ ਸਕੂਲ ਐਜੂਕੇਸ਼ਨ ਚੋਂ ਜਿਹੜੇ ਡਾਕੂਮੈਂਟ ਬਣੇ ਸੀ ਉਹ ਵੀ ਹੈ ਜਿਹੜੇ ਫਾਲਸ ਹੈ। ਉਦੋਂ ਬਿਨਾਂ ਜਿਹੜਾ ਇਹਨਾਂ ਨੇ ਆਉਣ ਜਾਣ ਵਾਸਤੇ ਆਪਦਾ ਸੋਰਸ ਐਸਟੈਬਲਿਸ਼ ਕੀਤਾ ਸੀ, ਉਹਦੀ ਵੀ ਡਿਟੇਲ ਦੇਣ ਤੋਂ ਇਹ ਲੋਕ ਫੇਲ ਹੋ ਗਏ। ਜਦੋਂ ਕਿ ਕੰਚਨਪ੍ਰੀਤ ਨੇ ਜਿਹੜਾ ਇੱਕ ਕਵਰਿੰਗ ਕੈਂਡੀਡੇਟ ਦੇ ਤੌਰ ਤੇ ਆਪਣਾ ਰਿਕਾਰਡ ਦੱਸਿਆ ਸੀ, ਉਹਦੇ ਵਿੱਚ ਖੁਦ ਦੇ ਮੈਰਿਡ ਹੋਣ ਸੰਬੰਧੀ ਪ੍ਰੋਪਰਲੀ ਨਹੀਂ ਦਿਖਾਇਆ ਗਿਆ ਸੀ। ਤਾਂ ਇਹ ਕੁਝ ਦਸਤਾਵੇਜ਼ ਹਨ। ਉਹਨੇ ਆ ਦੇਖੋ, ਪੰਦਰਾਂ ਨੰਬਰ ਪੁਆਇੰਟ ਤੇ ਪ੍ਰੋਪਰਲੀ ਲਿਖਿਆ, "Her illegally entry via Nepal, her refusal to share details of the hotels, taxis agents or documents and her contradictory answers." ਜਿਹੜੀ ਪੁਲਿਸ ਦੀ ਇਨਵੈਸਟੀਗੇਸ਼ਨ ਹੋਈ ਹੈ, ਉਹਦੇ ਵਿੱਚ ਸਪਸ਼ਟ ਕਰ ਦਿੱਤਾ ਗਿਆ ਕਿ ਇਹਨਾਂ ਨੇ ਕੋਈ ਜਵਾਬ ਹੈ ਜਿਹੜੇ ਪੁਲਿਸ ਨੂੰ ਇਨਵੈਸਟੀਗੇਸ਼ਨ ਦੇ ਵਿੱਚ ਨਹੀਂ ਦਿੱਤੇ। ਇਹ ਬੜੇ ਕੌਨਫੀਡੈਂਸ਼ੀਅਲ ਡਾਕੂਮੈਂਟ ਹੈ, ਹੋ ਸਕਦਾ ਦੋ ਚਾਰ ਦਿਨਾਂ ਤੱਕ ਆਪਾਂ ਨੂੰ ਵੀ ਕੋਈ ਪੰਗਾ ਖੜਾ ਹੋ ਜਾਵੇ ਵੀ ਤੁਹਾਡੇ ਕੋਲੇ ਡਾਕੂਮੈਂਟ ਕਿੱਥੋਂ ਆਏ। ਪਰ ਸਾਡੀ ਮੀਡੀਆ ਟੀਮ ਹੈ ਜਿਹੜੀ ਪ੍ਰੋਪਰਲੀ ਇਸ ਮਾਮਲੇ ਨੂੰ ਇਨਵੈਸਟੀ ਇਨਵੈਸਟ ਮਾਫ ਕਰਨਾ ਜੀ, ਗਲੇ ਦੀ ਕੁਝ ਤਕਲੀਫ ਹੈ, ਕਾਫੀ ਦਿਨਾਂ ਤੋਂ ਗਲਾ ਖਰਾਬ ਹੈ, ਪਰ ਸਾਡੀ ਟੀਮ ਦੋ ਤਿੰਨ ਦਿਨ ਤੋਂ ਇਸ ਮਾਮਲੇ ਨੂੰ ਇਨਵੈਸਟੀਗੇਟ ਕਰ ਰਹੀ ਸੀ ਆਪਦੇ ਪੱਧਰ ਤੇ। ਤਾਂ ਬੜੀ ਮਿਹਨਤ ਨਾਲ ਇਹ ਤੱਥ ਜਿਹੜੇ ਆ ਜੁਟਾਏ ਗਏ ਆ। ਇਹਦੇ ਵਿੱਚ ਕੀ ਹੈ, ਜ਼ਿਆਦਾਤਰ ਚੀਜ਼ਾਂ ਉਹੀ ਹੈ ਕਿ ਜੋ ਬਾਰ੍ਹਵੀਂ ਦਾ ਸਰਟੀਫਿਕੇਟ, ਜਿਸ ਬੰਦੇ ਨੂੰ ਅੰਮ੍ਰਿਤਪਾਲ ਬਾਠ ਦੇ ਨਾਮ ਨਾਲ ਤਰਨਤਾਰਨ ਇਲਾਕੇ ਵਿੱਚ ਜਾਣਿਆ ਜਾਂਦਾ ਹੈ, ਉਹਦੇ ਤੇ ਦੋਸ਼ ਲੱਗੇ ਸੀ ਕਿ ਦੋ ਮੋਟਰਸਾਈਕਲ ਸਵਾਰ ਨਕਾਬਪੋਸ਼ ਜਿਨ੍ਹਾਂ ਨੇ, ਇਹਦੇ ਵਿੱਚ ਮੁਕੱਦਮਾ ਵੀ ਦਰਜ ਹੋਇਆ ਇੱਕ ਐਫ ਆਈ ਆਰ ਨੰਬਰ ਛੱਬੀ ਦੋ ਐਫ ਆਈ ਆਰ ਨੰਬਰ ਦੋ ਸੌ ਇਕਸਠ, ਦੋ ਸੌ ਇਕਾਹਠ ਦੋ ਹਜ਼ਾਰ ਪੱਚੀ ਝਬਾਲ ਦੇ ਵਿੱਚ ਦਰਜ ਹੋਈ ਹੈ। ਉਹਦੇ ਚ ਕੀ ਲਿਖਿਆ ਵੀ ਇਹਨਾਂ ਨੇ ਧਮਕੀ ਦਿੱਤੀ ਹੈ ਬਕਾਇਦਾ। ਇਸੇ ਨੋਟ ਦੇ ਵਿੱਚ ਹੋਰ ਵੀ ਲਿਖਿਆ ਕਿ ਸੌ ਤੋਂ ਵਧੇਰੇ ਥਾਵਾਂ ਦੇ ਵਿੱਚ ਇਹਨਾਂ ਨੇ ਦੋ ਨਕਾਬਪੋਸ਼ ਹੈ ਜਿਹੜੇ ਜਾਂਦੇ ਆ ਲੋਕਾਂ ਦੇ ਘਰਾਂ 'ਚ, ਲੋਕਾਂ ਨੂੰ ਧਮਕੀਆਂ ਦਿੰਦੇ ਆ। ਤੇ ਇੱਕ ਪੁਆਇੰਟ ਨੰਬਰ ਇੱਕੀ ਉੱਪਰ ਲਿਖਿਆ, "Several members of different political parties included Congress, B J P, A A P" ਇਹਨਾਂ ਲੋਕਾਂ ਨੇ ਧਮਕੀ ਦਿੱਤੀ ਹੈ ਜੀ। ਪੁਆਇੰਟ ਨੰਬਰ ਵੀਹ ਤੁਹਾਨੂੰ ਥੋੜਾ ਜ਼ੂਮ ਕਰਕੇ ਦਿਖਾ ਦਿੰਨਾ। "More than one hundred families across Tarn Taran and adjoining areas were approached by masked bike riders." ਜਿਹੜੇ ਬਾਈਕ ਸਵਾਰ ਸੀਗੇ, ਮਾਸਕ ਲਏ ਸੀ ਉਹਨਾਂ ਨੇ, ਸੌ ਤੋਂ ਵਧੇਰੇ ਲੋਕਾਂ ਨੂੰ ਅਪਰੋਚ ਕੀਤਾ ਤੇ ਵੀਡੀਓ ਕਾਲਸ ਰਾਹੀਂ ਅੰਮ੍ਰਿਤਪਾਲ ਬਾਠ ਦੇ ਰਾਹੀਂ ਧਮਕੀਆਂ ਦਵਾਈਆਂ ਗਈਆਂ ਕਿ ਜੇਕਰ ਅਕਾਲੀ ਦਲ ਨੂੰ ਵੋਟਾਂ ਨਾ ਪਾਈਆਂ ਗਈਆਂ ਤਾਂ ਧਮਕੀਆਂ ਦਿੱਤੀਆਂ ਗਈਆਂ ਕਿ ਨਤੀਜੇ ਭੁਗਤਣ ਲਈ ਤਿਆਰ ਰਹਿਣ। ਤਾਂ ਇਹ ਸਾਰਾ ਮਾਮਲਾ ਸੀ ਜਿਸ ਤੋਂ।
ਲੋਕ ਅਣਜਾਣ ਸਨ। ਮੇਨਲੀ ਕੀ ਹੈ, ਵਿਆਹ ਦਾ ਸਰਟੀਫਿਕੇਟ ਹੈ ਜਿਹੜਾ, ਉਹ ਵੀ ਨਕਲੀ ਸਾਬਤ ਹੋ ਚੁੱਕਿਆ ਹੈ ਤੇ ਬਾਰ੍ਹਵੀਂ ਦਾ ਵੀ। ਫਿਰ ਵੀ ਸੋਸ਼ਲ ਮੀਡੀਆ ਤੇ ਜਿਹੜੇ ਇਹ ਵਾਇਰਲ ਹੋ ਰਹੇ ਡਾਕੂਮੈਂਟਸ ਹੈਗੇ ਆ, ਉਹਨਾਂ ਦੇ ਵਿੱਚ ਕੀ ਸੱਚਾਈ ਹੈ, ਇਹਦੀ ਵੀ ਅਸੀਂ ਕੋਸ਼ਿਸ਼ ਕਰਾਂਗੇ। ਬਟ ਜੋ ਇਹਨਾਂ ਡਾਕੂਮੈਂਟਸ ਦੇ ਫਰਜ਼ੀ ਹੋਣ ਸੰਬੰਧੀ ਵੱਖ-ਵੱਖ ਵਿਭਾਗਾਂ ਨੇ, ਅਧਿਕਾਰੀਆਂ ਨੇ ਹੁਣ ਤੱਕ ਰਿਪੋਰਟਸ ਹੈ ਜਾਰੀ ਕੀਤੀਆਂ, ਉਹ ਤੁਹਾਡੇ ਤੱਕ ਅਸੀਂ ਸਾਂਝੀਆਂ ਕੀਤੀਆਂ। ਕਿਸੇ ਵੀ ਰਿਪੋਰਟ ਦੇ ਸਹੀ ਜਾਂ ਗਲਤ ਹੋਣ ਦੀ ਅਸੀਂ ਕੋਈ ਪੁਸ਼ਟੀ ਨਹੀਂ ਕਰ ਰਹੇ। ਇਹ ਮਾਮਲਾ ਹੈ ਸਾਰਾ ਕੰਚਨਪ੍ਰੀਤ ਦੀ ਗ੍ਰਿਫਤਾਰੀ ਦਾ ਤੇ ਕੁਝ ਹਿਡਨ ਫੈਕਟਸ ਦਾ। ਹਿਡਨ ਫੈਕਟਸ ਨੂੰ ਇੱਕ ਵਾਰ ਫਿਰ ਰਿਮੂਵ ਕਰ ਦਵਾਂ, ਦੁਬਾਰਾ ਤੁਹਾਨੂੰ ਦਿਖਾ ਦਾਂ ਰਿਮੂਵ ਕਰਨ ਤੋਂ ਪਹਿਲਾਂ ਪਹਿਲਾਂ। ਜਿਹੜਾ ਵਿਆਹ ਦਾ ਸਰਟੀਫਿਕੇਟ ਬਣਾਇਆ ਗਿਆ ਸੀ, ਉਹ ਵੀ ਜਿਹੜਾ ਜਾਲੀ ਤਸਦੀਕ ਹੋਇਆ ਹੈ। ਆ ਮੈਰਿਜ ਬਾਰ੍ਹਵੀਂ ਦੇ ਸਰਟੀਫਿਕੇਟ ਦੀ ਵੈਰੀਫਿਕੇਸ਼ਨ ਆ ਗਈ ਤੇ ਆਹ ਜਿਹੜਾ ਹੈ ਜੀ ਕੰਚਨਪ੍ਰੀਤ ਦਾ ਮੈਰਿਜ ਸਰਟੀਫਿਕੇਟ ਸੀ, ਇਹਨੂੰ ਵੀ ਪ੍ਰੋਪਰ ਤੌਰ ਤੇ ਫਰਜ਼ੀ ਪਾਇਆ ਗਿਆ ਸੀ ਤੇ ਤਾਂ ਹੀ ਕਾਨੂੰਨ ਨੇ ਇਹਨਾਂ ਲੋਕਾਂ ਨੂੰ ਕਲਾਵੇ ਵਿੱਚ ਲਿਆ ਸੀ। ਵੱਡੀ ਹੈਰਾਨਗੀ ਦੀ ਗੱਲ ਤਾਂ ਇਹ ਹੈ ਕਿ ਇਹ ਸਾਰਾ ਮਾਮਲਾ ਔਨ ਰਿਕਾਰਡ ਆ ਜਾਣ ਤੋਂ ਬਾਅਦ ਵੀ ਮੇਰੇ ਵਰਗੇ ਲੋਕ, ਇਵਨ ਕਿ ਆਪਾਂ ਵੀ ਇਸ ਚੀਜ਼ ਨੂੰ ਕਰ ਰਹੇ ਸੀ ਕਿ ਧੀਆਂ ਉੱਪਰ ਪਰਚੇ, ਪਰ ਜੇਕਰ ਸੋਸ਼ਲ ਮੀਡੀਆ ਤੇ ਚੱਲ ਰਹੇ ਇਹ ਦਸਤਾਵੇਜ਼ ਸਹੀ ਹਨ ਤਾਂ ਪਰਚੇ ਹੋਣਾ ਜਾਂ ਗ੍ਰਿਫਤਾਰੀਆਂ ਹੋਣਾ ਕਿੰਨਾ ਕੁ ਜਾਇਜ਼ ਸੀ, ਕਿੰਨਾ ਕੁ ਨਹੀਂ ਸੀ, ਇਹ ਤੁਸੀਂ ਕਮੈਂਟ ਸੈਕਸ਼ਨ ਵਿੱਚ ਦੱਸਿਓ। ਬਟ ਸਾਡਾ ਕੰਮ ਹੈ ਜੋ ਚੀਜ਼ ਸਾਡੇ ਕੋਲ ਆ ਗਈ, ਅਸੀਂ ਉਹਨੂੰ ਪਬਲਿਕ ਡੋਮੇਨ ਵਿੱਚ ਲੋਕਾਂ ਤੱਕ ਪਹੁੰਚਾਈਏ ਕਿ ਲੋਕਾਂ ਨੂੰ ਅੰਦਰਲੀ ਸੱਚਾਈ ਜਾਂ ਮਾਮਲਿਆਂ ਵਿੱਚ ਕੀਤੀ ਗਈ ਫੈਬਰੀਕੇਸ਼ਨ ਹੈ ਜਿਹੜੀ, ਉਹਦੇ ਬਾਰੇ ਪਤਾ ਲੱਗ ਸਕੇ ਕਿ ਕਿਸੇ ਬੰਦੇ ਨੂੰ ਕਾਨੂੰਨ ਨੇ ਕਿਉਂ ਉਲਝਾਇਆ ਸੀ। ਫਿਰ ਵੀ ਇਹਨਾਂ ਸਾਰੇ ਦਸਤਾਵੇਜ਼ਾਂ ਦੀ ਕੁਝ ਹੈਲਥ ਖਰਾਬ ਹੋਣ ਕਰਕੇ ਪ੍ਰੋਪਰਲੀ ਜਿਹੜੀ ਇਨਵੈਸਟੀਗੇਸ਼ਨ ਹੈ ਮੀਡੀਆ ਬੇਸਡ, ਉਹ ਨਹੀਂ ਕੀਤੀ ਜਾ ਸਕੀ। ਤਾਂ ਕੋਸ਼ਿਸ਼ ਰਹੂਗੀ ਤੁਹਾਨੂੰ ਵਿਦਇਨ ਵਨ ਔਰ ਟੂ ਡੇਜ਼ ਇਸ ਮਾਮਲੇ 'ਚ ਹੋਰ ਹਿਡਨ ਫੈਕਟਸ ਕੱਢ ਕੇ ਦਵਾਂ ਕਿ ਜਿਨ੍ਹਾਂ ਦੇ ਵਿੱਚ ਇੱਕ ਜਿਹੜਾ ਕੰਚਨਪ੍ਰੀਤ ਹੈ, ਉਸ ਦਾ ਪਤੀ ਹੈ ਜਿਹੜਾ ਬਿਲਕੁਲ ਸਕਰੀਨ ਤੇ ਤੁਸੀਂ ਦੇਖ ਰਹੇ ਹੋ, particulars of particulars of bride, ਦੁਲਹਨ ਦਾ ਵੇਰਵਾ ਕੰਚਨਪ੍ਰੀਤ ਕੌਰ। ਨਾਮ ਵੀ ਬੜੇ ਰੀਅਰ ਹੁੰਦੇ, ਕੋਈ ਗੁਰਮੀਤ ਸਿੰਘ, ਗੁਰਦੀਪ ਸਿੰਘ, ਰਜਿੰਦਰ ਸਿੰਘ, ਇਹੋ ਜਿਹੇ ਨਾਂ ਹੋਣ ਤਾਂ ਚਲੋ ਕਹਿ ਦਿੰਦੇ ਆ ਭੁਲੇਖਾ ਲੱਗ ਗਿਆ। ਤਾਂ ਇੱਥੇ ਕੰਚਨਪ੍ਰੀਤ ਕੌਰ ਫਾਦਰ ਦਾ ਨਾਮ ਹੈ, ਤਾਂ ਉਹਦੇ ਪਤੀ ਦਾ ਨਾਮ ਅਕੋਰਡਿੰਗ ਜਿਹੜਾ ਹੈਗਾ ਹਿੰਦੂ ਮੈਰਿਜ ਐਕਟ ਦੀ ਰਜਿਸਟ੍ਰੇਸ਼ਨ ਹੋਈ ਹੈ, ਤਾਂ ਉਹਦੇ ਵਿੱਚ ਹਰਪ੍ਰੀਤ ਸਿੰਘ ਹੈ। ਇਹਦਾ ਮਤਲਬ ਇਹ ਹੈ ਕਿ ਜਿਹੜਾ gangster ਅੰਮ੍ਰਿਤਪਾਲ ਬਾਠ ਹੈ, ਉਹ ਹਰਪ੍ਰੀਤ ਸਿੰਘ ਦੇ ਨਾਮ ਦੀ ਇੱਕ ਡੁਪਲੀਕੇਟ ਆਇਡੈਂਟੀਟੀ ਤਿਆਰ ਕਰਕੇ ਵਿਦੇਸ਼ ਗਿਆ, ਹਰਪ੍ਰੀਤ ਸਿੰਘ ਨਾਮ ਦੇ ਦਸਤਾਵੇਜ਼ ਤਿਆਰ ਕੀਤੇ ਬਾਰ੍ਹਵੀਂ ਦੇ, ਹਰਪ੍ਰੀਤ ਸਿੰਘ ਨੇ ਹੀ ਕੰਚਨਪ੍ਰੀਤ ਨਾਲ ਵਿਆਹ ਕੀਤਾ। ਕਥਿਤ ਤੌਰ ਤੇ ਜਿਹੜੀ ਜਾਣਕਾਰੀ ਸਾਹਮਣੇ ਆਈ ਹੈ, ਫਿਰ ਵੀ ਇਹਨੂੰ ਪੁਖਤਾ ਕਰਕੇ ਤੁਹਾਡੇ ਤੱਕ ਇਸ ਮਾਮਲੇ ਦੀਆਂ ਹੋਰ ਜੜ੍ਹਾਂ ਜਿਹੜੀਆਂ ਖੋਲ੍ਹਣ ਦੀ ਕੋਸ਼ਿਸ਼ ਕਰਾਂਗੇ ਜੀ। ਉਦੋਂ ਤੱਕ ਲਈ ਮੈਨੂੰ ਇਹ ਸ਼ਾਂਤ ਨੂੰ ਦਿਓ ਆਗਿਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।